ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਉਸ ਤੋਂ ਬਾਅਦ ਸਾਡੇ ਸਾਰੇ ਵੀਰਾਂ ਦੇ ਤਰਫੋਂ ਠੀਕ ਆ। ਹਾਂਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 7:40 ਮਿੰਟਾਂ ਤੇ ਜੀ। ਹਾਂਜੀ, ਠੰਡ ਹੋ ਗਈ ਜੀ। ਰਾਤ ਤੁਹਾਨੂੰ ਦਿਖਾਈ ਸੀ ਜਿਵੇਂ ਕਿ 4 ਵਜੇ ਮੀਂਹ ਪੈਂਦਾ। ਉਹ ਇਹਨਾਂ ਕਬੂਤਰੀ ਸਾਂਭਣੀ ਹੈ ਜਿਹੜੀ, ਉਹਦਾ ਤਾਂ ਕਰ ਗਏ ਉਹ ਕੱਲ ਸੱਜਾ ਖੱਬਾ ਕੰਜਰ ਦੇ, ਉਹਨੂੰ ਬਦਾਮ ਨੂੰ ਦੇਂਗੇ ਲੇਟ।
ਮੈਂ ਕਹਿੰਦਾ ਬਾਈ ਛੱਡਣਾ, ਰੰਗ ਲਾਉਣ।
ਹੈਂ?
ਕਹਿੰਦਾ ਰੰਗ ਲੈ ਕੇ ਮੈਂ ਬਾਈ ਛੱਡਣੀ ਆ।
ਕਿੱਧਰ? ਅੱਛਾ, ਕੱਲ?
ਕਿੱਥੇ ਛੱਡਣਾ ਇਹ ਨਹੀਂ ਪਤਾ।
ਪਤਾ ਨਹੀਂ, ਚੱਲ ਛੱਡੋ ਯਾਰ, ਕੋਈ ਗੱਲ ਨਹੀਂ। ਤੇ ਕਬੂਤਰ ਉਡਾਉਣੇ ਆ, ਥਾਂ ਵਾਲੇ ਕਬੂਤਰ ਨੂੰ ਬਦਾਮ ਤੋਂ ਬਣੇ, ਹਰ ਇੱਕ ਕੰਮ ਧੰਦੇ ਨਿਬੇੜਦੇ ਆ ਤੇ ਦੇਖਦੇ ਆ ਕੀ ਬਣਦਾ। ਹਾਂਜੀ, ਛੱਡ ਗਏ ਜੀ ਘੋੜੇ ਮੂੰਹ ਆ। ਚੱਲ ਓਏ ਸ਼ੇਰਾ। ਉਹ ਬੰਨਿਆ ਕਿਹੜਾ ਪਿਆ ਓਏ? ਆ ਕਬੂਤਰੀ ਵੀ ਕੱਢ ਦੇ, ਕੁਛ ਨਹੀਂ ਹੁੰਦਾ। ਜਮਾਂ ਵੀ ਲਈ ਸੀ। ਇਹਨੂੰ ਏਡੇ ਉੱਚੇ ਉੱਲੇ ਨਹੀਂ ਮਾਰੀ ਦਿੰਦੇ ਪਹਿਲਾਂ ਪਹਿਲਾਂ ਨੂੰ। ਪਹਿਲਾਂ ਪਹਿਲਾਂ ਤਾਂ ਭਾਵੇਂ ਛਤਰੀ ਤੇ ਬਹਿ ਹੀ ਜਾਣ ਉੱਡ ਕੇ। ਇਹ ਕਿਹੜਾ ਭੈਣ
ਜਾਗ ਪੈਂਦਾ ਮੈਨੂੰ। ਕੰਧ ਕੰਧ ਵੀ ਲਾਉਣੀ।
ਹੈਂ?
ਕੰਧ ਕੰਧ ਨਾਲ ਦੀ।
ਉਡਾ ਦਿੰਨੇ ਆ। ਉਡਾਉਣੇ ਆ ਆਪੇ ਕਬੂਤਰ, ਫਿਰ ਵਿਖਾਉਣੇ ਆ। ਹਾਂਜੀ, ਚੱਲੀ ਜਾਂਦਾ ਜੀ ਪੂਰਾ ਕੰਮ ਜੋਰਾਂ ਸ਼ੋਰਾਂ ਤੇ। ਆਏ ਹਾਏ, ਆਏ ਹਾਏ, ਆਏ ਹਾਏ। ਨਹੀਂ ਯਾਰ, ਆ ਬੱਚਾ ਗਲਤ ਆ ਆਪਣਾ, ਹਨਾ? ਪਰ ਉਹ ਇਹਨੇ ਆ ਜਿਹੜਾ ਕਬੂਤਰ ਨੇ ਕਦੇ ਪਾਸੇ ਪੈਰ ਨਹੀਂ ਲਾਏ ਚੋਬਰਾ, ਇੰਨੀ ਗੱਲ ਦੀ ਗੌਰ ਰੱਖੀਂ। ਤੇ ਅੱਜ ਵੀ ਸਿੱਧਾ ਹੀ ਆਵੇ ਇਹ ਆਪਣਾ, ਠੀਕ ਹੈ। ਲਓ ਜੀ, ਹਰੇ ਗੁਲਾਬੀ ਟੂਸੇ ਦਾ ਨਵਾਂ ਜਾਨਵਰ, ਠੀਕ ਹੈ ਕਿ ਨਹੀਂ? ਹਾਂ, ਹੈ ਨਹੀਂ ਯਾਰ ਬਈ ਬੰਨ੍ਹਣ ਵਾਲਾ ਓਏ। ਕਬੂਤਰ ਕੋਈ ਹੋਰ ਬੰਨ੍ਹ ਲੈਂਦੇ, ਇੰਨੀ ਪਤਾ ਹੁੰਦਾ ਆਪਾਂ ਨੂੰ। ਉਹ ਆ ਬੈਠ ਨਹੀਂ ਜਾਂਦਾ ਜੇ, ਉੱਚੀ ਕਰ ਛਤਰੀ ਲਾ ਦੇ ਇਹਨੂੰ, ਬਾਹ ਕੇ ਊਂ ਲਾ ਦੇ, ਲਾ ਦੇ, ਲਾ ਦੇ। ਅਬੇ ਉਹ ਕਬੂਤਰ ਵਾਹਵਾ ਉਡਾ ਤੇ, ਦੋ ਜਮਾਂ ਨਵੇਂ ਉਡਾ ਤੇ, ਜਮਾਂ ਨਵੇਂ, ਪਹਿਲੇ ਦਿਨ ਫਸਟ ਫਲਾਈ। ਤੇ ਕੁਛ ਘੱਟੋ ਘੱਟ 10 ਕਬੂਤਰ ਉਡਾ ਤੇ ਹੋਣਗੇ, ਕੋਈ 12 ਕਬੂਤਰ ਫਿਰਦੇ ਆ ਆਪਣੇ, 13। ਹਜੇ ਉਹ ਜਾਲ ਭਰੀ ਪਿਆ ਚੋਬਰ, ਕੋਠੇ ਤੇ ਰੱਖੀ ਪਿਆ, ਠੀਕ ਹੈ। ਕਹਾਂ ਮੈਂ ਜੀ ਆਈ ਗਏ ਤੇ ਇੱਕ ਕਰਕੇ ਛੱਡੀ ਚੱਲੂ, ਕਹਿੰਦਾ ਮੈਂ ਨਵੇਂ ਕਬੂਤਰ। ਤੇ ਕਬੂਤਰ ਕੱਢਣਗੇ ਨਾ, ਇੱਕ ਦੇ ਮਾੜਾ ਰੰਗ ਲਾਏ ਕੱਢਣੀ ਆ ਹਜੇ। ਬਹੁਤ ਕੁਝ ਕਰਨਾ ਵਾ, ਬਹੁਤ ਜਾਨਵਰ ਹੈ ਤਾਂ। ਇੱਕ ਛਤਰੀ ਇੱਧਰ ਲਾਉਣਾ ਸੀ ਨਹਾਉਣ ਵਾਲੀ, ਜਦੋਂ ਉੱਚੀ ਹੈ ਨਾ ਹੋਏ। ਗੱਲ ਆਉਂ ਕਿਹੜੀ? ਉਹ ਤਾਂ ਰਹਿਣ ਦੇ, ਇੱਥੋਂ ਆਹੀ ਪੱਟ ਕੇ ਇੱਧਰ ਲਾ ਦਿੰਦੇ ਮੈਂ ਤਾਂ ਕਹਿਣਾ। ਹਾਂਜੀ, ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਜੀ ਕੰਮ। ਸੱਚ ਲਵਲੀ ਤਾਂ ਵਿਖਾਉਣਾ ਹੀ ਭੁੱਲ ਗਏ ਸਾਨੂੰ, ਸਾਡਾ ਮੇਨ ਕਬੂਤਰ। ਇਹ ਵੀ ਆ ਗਿਆ ਤੜਕੋ ਤੜਕੀ ਵਿਚਾਰਾ। ਕਹਿੰਦਾ ਮੇਰਾ ਘਰੇ ਖੁੱਡੇ 'ਚ ਜੀ ਨਹੀਂ ਲੱਗਦਾ, ਮੈਂ ਪਰ ਇੱਧਰ ਆ ਜਾ, ਕਿੱਡੀ ਗੱਲ ਹੈ, ਹਨਾ। ਉਹ ਕਬੂਤਰ ਜਮਾਂ ਚਿੱਟੇ ਆ ਯਾਰ, ਦਵਾਈ ਦਵੂਈ ਤਾਂ ਸਾਰਿਆਂ ਦੇ ਲੱਗੇ ਆ ਬਈ, ਹਨਾ। ਤੇ ਉਹਨਾਂ ਦੇ ਰੰਗ ਲਾਉਣੇ ਆਪਾਂ ਤੇ ਫੇਰ ਉਡਾਵਾਂਗੇ। ਲਿਓ, ਗੇਟ ਕੋਲੇ ਬਹਿ ਜਾ, ਨਹੀਂ ਸੰਗਲੀ ਪਾ ਦੂੰ ਮੈਂ ਕੱਲ ਵਾਂਗੂ, ਦੇਖ ਲਾ, ਦੱਸਤਾ ਤੈਨੂੰ ਮੈਂ। ਹਾਂ, ਉਹੀ ਤਾਂ ਗੱਲ ਹੈ। ਚਲੋ ਵੇਖਦੇ ਆ, ਮੈਂ ਤਾਂ ਲੱਗਦਾ ਬਣਾਈ ਖੜਾ ਰੰਗ ਤੂੰ।
ਹਾਂਜੀ, ਕਬੂਤਰਖਾਨਾ ਹੀ ਕਬੂਤਰਖਾਨਾ ਕਰਤਾ ਜੀ ਘਰ ਤੇ ਦਾ ਕਹਿੰਦੇ, ਠੀਕ ਹੈ। ਇੱਕ ਤਾਂ ਆਉਂਦੀ ਪਹਿਲੇ ਨੰਬਰ ਤੇ ਵੇਖੋ ਜੀ, ਠੀਕ ਹੈ, ਨਿੰਮ ਪਿੱਛੇ ਹਰਾ ਘੰਡ, ਸੱਜੀ ਗੁਲਾਬੀ ਕਾਂਤ, ਠੀਕ ਹੈ ਜੀ, ਕੱਲਾ ਗੁਲਾਬੀ ਢਿੱਡ ਭੂਆ ਵਾਲਾ, ਠੀਕ ਹੈ ਜੀ, ਹਰੀ ਟੌਰੀ ਕੱਲੀ, ਠੀਕ ਹੈ ਜੀ, ਟੂਸਾ ਟੌਰੀ ਜੀ, ਹਰਾ ਟੂਸਾ ਗੁਲਾਬੀ ਟੌਰੀ, ਸੱਜਾ ਹਰਾ ਖੱਬਾ ਗੁਲਾਬੀ ਟੂਸਾ ਜੀ, ਠੀਕ ਹੈ, ਖੱਬੀ ਗੁਲਾਬੀ ਬਗਲ ਜੀ, ਤੇ ਠੀਕ ਹੈ ਜੀ। ਤੇ ਆਹ ਤਾਂ ਫੇਰ ਉਹੀ ਆ ਗਈ ਜੀ, ਉਹ ਪਤਾ ਨਹੀਂ ਕਿਹੜਾ ਆ ਗਿਆ ਹੈ।
ਇੱਕ ਬੈਠਾ ਵੀ ਆ, ਇੱਕ ਆ ਵੀ ਗਿਆ ਬੈਠਾ।
ਇੱਕ ਸੱਚ ਬਹਿ ਵੀ ਗਿਆ ਸਿੱਧਾ ਆ ਗਿਆ, ਜਮਾਂ ਨਵਾਂ ਕਬੂਤਰ ਉਡਾਇਆ ਸੀਗਾ ਹਨਾ, ਬਾਹਲੇ ਕਬੂਤਰ ਆ ਫਿਰਦਾ ਜੀ ਘੋੜੇ ਮੂੰਹ ਹੈ ਜੀ, ਠੀਕ ਹੈ। ਤੇ ਕਿੱਥੇ ਆ ਗਿਆ ਆ? ਸੱਜੀ ਗੁਲਾਬੀ ਬਗਲ ਵਾਲਾ ਆ ਗਿਆ ਜੀ ਵਿਨਰ, ਠੀਕ ਹੈ ਜੀ।
ਗੋਸ਼ੀ ਵਾਲੀ ਵਿਖਾ ਦੇ।
ਤੇ ਖੜ ਜਾਓ ਜੀ, ਆ ਆਉਂਦਾ ਜੀ ਬਿੱਠ ਟੂਸੇ ਵਾਲਾ, ਕਿਹੜਾ ਹੋਇਆ ਨਹੀਂ ਟੂਸੇ ਟੋਰੀ ਵਾਲਾ, ਹਰਾ ਟੂਸਾ ਹਰੀ ਟੋਰੀ ਵਾਲਾ ਜੀ, ਠੀਕ ਹੈ ਜੀ।
ਓਏ ਟੂਸੇ ਦਾ ਹਰੀ ਟੂਸਾ ਹਰੀ। ਲੋਟੇ ਵਾਲੀ ਕਿੱਥੇ ਆ?
ਤੇ ਆਹ ਤਾਂ ਘੋੜੇ ਮੂੰਹ ਆ ਗਿਆ ਨਾ ਫੇਰ। ਕਬੂਤਰ ਬਾਹਲੇ ਛੱਡਿਆ ਬਾਬੇ ਉਹ। ਇੱਕ ਆਹ ਆਉਂਦਾ ਗੁਲਾਬੀ ਫੂੰਜੇ ਵਾਲਾ, ਕੱਲਾ ਗੁਲਾਬੀ ਫੂੰਜਾ ਸ਼ਾਹ ਅੱਖਾਂ, ਠੀਕ ਹੈ। ਸੋ ਮੈਨੀ ਪਿਜਨਸ ਹੈ ਵੀਰੇ, ਸੋ ਮੈਨੀ।
ਹਜੇ ਦੋ ਤਿੰਨ ਵਿਖੇ ਨੀ।
15 ਛੱਡੇ ਹੋਣਗੇ ਮੈਨੂੰ ਲੱਗਦਾ ਯਾਰ।
ਕੰਤਰਾਂ ਕਿਹੜੇ ਪੁਰਾਣੇ ਵੀ ਆ, ਬਿੱਠ ਕੰਤਰਾਂ ਵਾਲਾ।
ਤੇ ਖੜ ਜੋ, ਆ ਜਾਂਦੇ ਕਰਾਂ ਫਿਰ ਦਿਖਾਉਣੇ ਆ ਤੁਹਾਨੂੰ ਅਸੀਂ। ਬਿੱਠ ਕਾਂਤਰਾਂ ਵਾਲਾ ਫਿਰਦਾ ਇੱਕ ਵੀਰੇ, ਉਹੀ ਦੱਸ ਦਿੰਦੇ ਤੁਹਾਨੂੰ। ਬਿੱਠ ਕਾਂਤਰਾਂ ਵਾਲਾ ਇੱਕ ਗੋਸ਼ੀ ਵਾਲੀ ਛੱਡੀ ਹੈ ਨਵੀਂ, ਇੱਕ ਦੋਵੇਂ ਕਾਹ ਆਉਂਦਾ, ਹਰਾ ਢਿੱਡ, ਠੀਕ ਹੈ, ਸੱਜਾ ਗੁਲਾਬੀ ਟੂਸਾ, ਹਰਾ ਢਿੱਡ ਸੱਜਾ ਗੁਲਾਬੀ ਟੂਸਾ। ਓਕੇ ਜੀ ਰਿਪੋਰਟ। ਤੇ ਇੱਕ ਗੋਸ਼ੀ ਵਾਲੀ ਵੀ ਛੱਡੀ ਆ ਜੀ ਝਾਲਰ ਕਾਂਤ ਵਾਲੀ, ਤੇ ਇੱਕ ਦੋਵੇਂ ਗੁਲਾਬੀ ਬਗਲਾਂ ਵਾਲਾ, ਜਿਹਦਾ ਭਰਾ ਦੋਵੇਂ ਹਰੀਆਂ ਬਗਲਾਂ ਵਾਲਾ ਗੁਰਦੁਆਰੇ ਤੇ ਰਹਿਣ ਲੱਗ ਗਿਆ। ਮੈਨੂੰ ਲੱਗਦਾ ਇਹ ਵੀ ਮੁਸ਼ਕਲ ਹੀ ਘਰੇ ਵੀ ਛੱਡਣ ਸਾਰਾ ਇੱਧਰ ਨੂੰ ਗਿਆ ਗੁਰਦੁਆਰੇ ਕੰਨੀ, ਇਹ ਵੀ ਨਹੀਂ ਮੁੜਿਆ। ਇੱਕ ਆਹ ਆਉਂਦੀ ਬਈ ਸੱਚ ਗੁਲਾਬੀ ਬਗਲਾਂ ਵਾਲੀ, ਦੋਵੇਂ ਗੁਲਾਬੀ ਬਗਲਾਂ ਕਾਲੀ ਚੀਨੀ, ਇਹ ਵੀ ਛੱਡੀ ਆ ਵੀਰੇ, ਠੀਕ ਹੈ। ਉਧਰ ਬਾਹਲੇ ਛੱਡੇ ਆ ਨਾ ਯਾਰ ਮੈਨੂੰ ਲੱਗਦਾ ਆਪਾਂ ਯਾਰ।
20 ਛੱਡੀ ਗਏ 20।
15 ਵੀ ਛੱਡੇ ਹੋਣਗੇ ਨਾ,
ਆਹ ਨੀਵਾਂ ਜਿਹਾ ਕਿਹੜਾ ਹੁੰਦਾ ਕਿ ਘੋੜੇ ਮੂੰਹ ਵਾਲਾ।
15 ਵੀ ਛੱਡੇ ਆ ਕਬੂਤਰ। ਭੂਆ ਵਾਲਾ ਵੀ ਖੜਿਆ ਚਾਲ ਬਣਾਈ ਹੈ ਨਾ, ਕਬੂਤਰ ਤਾਂ ਹਾਰੇ ਹੀ ਖੜਿਆ ਚਾਲ ਬਣਾਈ ਉਹਦਾ।
ਭੈਣ ਨੂੰ ਇਹਦਾ ਨਾਂ ਹੋਰ ਧਰ ਲਓ ਇੱਕ ਨਾਂ ਭੂਆ।
ਉਹ ਕੋਈ ਪੱਕਾ ਗਲਤ ਹੋਇਆ ਕੰਮ ਨਾ, ਇਹਨੂੰ ਢਿੱਡ ਵਾਲਾ ਕਹਿਣ ਲੱਗ ਜੇ, ਗੁਲਾਬੀ ਢਿੱਡ ਵਾਲਾ ਹਨਾ, ਉਹ ਫਿਰ ਨਾ ਪੱਕ ਗਿਆ ਨਾ ਭੈਣ, ਉਹ ਗੱਲ ਉਹ ਹੋ ਗਈ।
ਭੂਆ ਵਾਲਾ, ਭੂਆ ਵਾਲਾ। ਇਹ ਕਿਹੜਾ ਭੂਆ ਦਾ ਸ਼ੋਰ ਹੋ ਗਿਆ।
ਤੇ ਸਾਂਭ ਵਾਲੀ ਕਬੂਤਰੀ ਨੂੰ ਬਈ ਬਦਾਮ ਹੱਥੀ ਦੇ ਕੇ ਆਇਆ, ਇੱਕ ਤਾਂ ਉਹਦੀ ਖੁਰਾਕ ਵਾਲੀ ਘੱਟ, ਇੱਕ ਉਹ ਸਦੇਹਾ ਨਹੀਂ ਖਾਂਦੀ ਆ ਦੋ, ਇੱਕ ਤਾਂ ਉਹ ਕਾਣੀ ਸੇ ਕਣ ਪੈ ਗਿਆ, ਉਹ ਕੰਮ ਹੋ ਗਿਆ। ਤੇ ਉਹਨੂੰ ਹੱਥੀ ਦੇਣਾ ਪਿਆ ਸਿਸਟਮ ਹੈਂ।
ਉਹ ਆਉਂਦਾ ਬਿੱਠ ਕੰਤਰਾਂ ਵਾਲਾ, ਆਹ ਆ ਗਿਆ ਬਿੱਠ ਕੰਤਰਾਂ ਵਾਲਾ।
ਬਿੱਠ ਕਾਂਤਰ ਵਾਲਾ ਆਉਂਦਾ ਨਾ,
ਮਗਰੀ ਦੂਜੀ ਹੋ ਗਈ।
ਆ ਆਉਂਦਾ ਬਿੱਠ ਕਾਂਤਰ
ਆਈ ਲਵ ਬਿੱਠ ਕੰਤਰਾਂ।
ਆ ਗਿਆ। ਹਾਂਜੀ, ਗੋਸ਼ ਵਾਲੀ ਕਬੂਤਰੀ ਦੇ ਰੰਗ ਦਿਖਾ ਕੇ ਤੁਹਾਨੂੰ। ਤੇ ਆਹ ਆਉਂਦੀ, ਬੜਾ ਵਧੀਆ ਰੰਗ ਲੱਗਿਆ, ਇੱਕ ਯੂਨੀਕ ਜਿਹਾ ਰੰਗ ਹੈ, ਇਹੋ ਜਿਹਾ ਰੰਗ ਲਾਏ ਨਹੀਂ ਕਬੂਤਰ ਦੇ। ਹਰੀ ਝਾਲਰ ਤੇ ਗੁਲਾਬੀ ਕਾਂਤ, ਝਾਲਰ ਥੋੜੀ ਲੱਗਦੀ ਹੈ ਹਨਾ, ਆਹ ਉੜਦੀ ਦੀ। ਚਲੋ ਕੋਈ ਨਾ। ਤੇ ਹਰੀ ਟੋਰੀ ਵਾਲੀ ਵੀ ਆ ਗਈ ਸੀਗੀ ਨੀਵੀਂ,
ਹੁਣ ਤਾਂ ਆਈ।
ਐ ਨਹੀਂ ਪਤਾ ਡੇਗੀ ਗਲ ਪਰਨੇ ਵੱਜੇ ਕਿ।
ਹਾਂਜੀ, ਤੇ ਬੰਦੀ ਵਾਲੇ ਕਬੂਤਰਾਂ ਨੂੰ ਵੀ ਬਦਾਮ ਪਾ ਤੇ ਬਈ ਸਾਰਿਆਂ ਨੂੰ, ਠੀਕ ਹੈ। ਬਦਾਮ ਪਾ ਤੇ ਤੇ ਹੁਣ ਉੱਦੀ ਰਜਾ ਦਿੰਨੇ ਆ ਕਣਕ ਨਾਲ ਇਹਨਾਂ ਨੂੰ, ਠੀਕ ਆ ਬਾਬਿਓ। ਛੱਡ ਕੇ ਖੁੱਡੇ ਛੱਡ ਕੇ ਕਣਕ ਨਾਲ ਰਜਾਵਾਂਗੇ, ਟਰੇਆਂ ਡੱਟ ਦਿਆਂਗੇ, ਜਿੰਨੇ ਜਿੰਨੇ ਖਾ ਲਏ ਹੁਣ ਖਾ ਲੈਣਗੇ, ਉਹਦਾ ਟਾਈਮ ਨਾਲ ਕੰਮ ਨਿਬੜ ਗਿਆ ਯਾਰ। ਤੇ ਚੋਬਰ ਗਿਆ ਕਰਾਂ ਘਰੇ, ਵਧੀਆ ਲਵਲੀ ਹੈਗਾ ਵਿਚਾਰਾ ਤੇ ਨਿਗਾਹ ਰੱਖੀ ਬੈਠਾ। ਬਾਕੀ ਸਿੱਧੇ ਕਬੂਤਰ ਬਹੁਤ ਆ ਗਏ ਨਵੇਂ, ਸਿੱਧੇ 4-5 ਕਬੂਤਰ ਜਮਾਂ ਸਿੱਧੇ ਆ ਗਏ ਨਵੇਂ ਆਪਣੇ, ਕੁਛ ਹਜੇ ਫਿਰਦੇ ਆ ਬਹਿੰਦੇ, ਲਵਲੀ ਨਿਗਾਹ ਰੱਖੀ ਬੈਠਾ ਕਬੂਤਰਾਂ ਤੇ। ਤੇ ਆਪਾਂ ਉਹਨੇ ਆ ਜਿਹੜੇ ਬੰਦੀ ਵਾਲੇ ਤੇ ਸਾਹ ਵਾਲੀ ਕਬੂਤਰੀ ਆ ਹਨਾ, ਸਾਹ ਸਾਰਿਆਂ ਨੂੰ ਕਰੀ ਜਾਂਦੇ ਆ ਸੈੱਟ ਬੈਟ ਟਾਈਮ ਨਾਲ ਹੀ। ਚਲੋ ਹੁਣ ਇੱਥੋਂ ਲੈ ਚੱਲ ਕੇ ਟਰੇਆਂ ਭਰ ਕੇ ਦੇ ਉੱਡਣ ਵਾਲੇ ਕਬੂਤਰਾਂ ਨੂੰ ਰੱਖ ਹੀ ਦੇਵਾਂਗੇ ਨਾਲ ਦੀ ਨਾਲ ਛੱਡ ਕੇ ਖੁੱਡਿਆਂ 'ਚ। ਹਾਂਜੀ, ਲਗਭਗ ਜਾਨਵਰ ਆ ਗਏ ਜੀ ਆਪਣੇ, ਠੀਕ ਹੈ। ਸਵੇਰ ਵਾਲਿਆਂ 'ਚ ਇੱਕ ਪੁਰਾਣਾ ਕਬੂਤਰ ਉੱਡਦਾ ਰਿਹਾ, ਗੁਲਾਬੀ ਕਾਂਤਰਾ, ਹਰੀ ਬਿੱਠ, ਇੱਕ ਹਰੀ ਟੋਰੀ ਵਾਲੀ ਹੋ ਬੈਠੀ ਸਾਹਮਣੇ, ਪਾਸੇ ਬਹਿ ਗਈ ਸੀ ਨਾ ਉੱਡ ਕੇ। ਅੱਜ ਕੁੱਲ ਮਿਲਾ ਕੇ ਦਿਨ ਠੰਡਾ ਸੀ, ਵਧੀਆ ਸੋਹਣੇ ਉੱਡੇ ਨਵੇਂ ਕਬੂਤਰ ਵੀ। ਇੱਕ ਕਬੂਤਰੀ ਇੱਧਰ ਪਿੱਛੇ ਕੋਠੀ ਤੇ ਬੈਠੀ ਹੈ, ਠੀਕ ਹੈ। ਦੋ, ਇੱਕ ਗੋਸ਼ੇ ਵਾਲੀ ਕੇਰਾਂ ਦਾ ਪਾਸੇ ਬਹਿ ਗਈ ਸੀ, ਬਹੁਤ ਸੋਹਣੀ ਉੱਡ ਗਈ ਹੈ, ਇਹ ਬਾਅਦ 'ਚ ਛਤਰੀ ਤੇ ਆ ਗਈ। ਤੇ ਇੱਕ ਬਸ ਕੱਲਾ ਗੁਲਾਬੀ ਢਿੱਡ ਵਾਲਾ ਆਪਣਾ, ਉਹ ਨਹੀਂ ਪਤਾ ਕਿੱਥੇ ਬੈਠਾ। ਬਾਕੀ ਸਾਰੇ ਕਬੂਤਰ ਇੱਕ ਇੱਥੇ, ਇੱਕ ਉੱਥੇ, ਇੱਕ ਛਤਰੀ ਤੇ, ਇੱਕ ਉੱਡਿਆ ਫਿਰਦਾ, ਇੱਕ ਉਹੀ ਰਹਿ ਗਿਆ ਮੇਰੇ ਹਿਸਾਬ ਨਾਲ ਤਾਂ। ਹਾਂ ਸੱਚ, ਇੱਕ ਕਾਲਾ ਚੀਨਾ ਗੁਲਾਬੀ ਬਗਲਾਂ ਦੋਵੇਂ, ਉਹ ਕਬੂਤਰੀ ਬਾਹਰ ਹੈ ਤੜਕੇ ਦਾ ਗੋਲਾ ਆ ਉਹ, ਉਹ ਵੀ ਵੇਖੋ ਆਊਗਾ ਕਿ ਨਹੀਂ ਘਰੇ ਹਨਾ, ਉਹਦਾ ਹੀ ਬਣਾਉਣਾ ਸੀ ਨਾ। ਤੇ ਬਹੁਤ ਸਾਰੇ ਕਬੂਤਰ ਸਿੱਧੇ ਆ ਗਏ ਹਨਾ ਨਵਿਆਂ ਚੋਂ, ਪਰ ਦੋ ਤਿੰਨ ਕਬੂਤਰ ਹੀ ਪਾਸੇ ਗਏ ਆ। ਤੇ ਬਸ ਓਕੇ ਹੋ ਗਏ ਸੈੱਟ ਬੈਟ ਹਨਾ। ਹੁਣ ਮਰੋ ਚੱਕ ਦਿੰਦੇ ਆਪਾਂ ਪਾਣੀ ਵਾਲੇ ਭਾਂਡਿਆਂ ਦੇ ਇੱਟਾਂ, ਪੀ ਲੈਣਗੇ ਪਾਣੀ। ਤੇ ਫਿਰ ਜਿਹੜੇ ਵਾਰੀ ਵਾਲੇ ਆ, ਬੰਦੀ ਵਾਲੇ, ਉਹ ਚੱਕ ਕੇ ਪਿੰਜਰੇ 'ਚ ਪਾ ਲਾਂਗੇ ਤੇ ਇਹਨਾਂ ਨੂੰ ਖੁੱਡੇ 'ਚ ਹੀ ਦਾਣੇ ਖਵਾ ਲਿਆਂਗੇ। ਸਹੀ ਹੈ ਬਾਬੇ? ਚਲੋ ਕਰਾਂ ਵੀ ਸੈੱਟ ਬੈਠ ਯਾਰ, ਹਜੇ ਕੰਮ ਬਹੁਤ ਆ ਮੈਨੂੰ, ਤਾਂ ਕਰਕੇ ਵੀਡੀਓ ਥੋੜੀ ਲਾਵਾਂਗੇ, ਬਾਹਲਾ ਕੰਮ ਦਾ ਪ੍ਰੈਸ਼ਰ ਆ ਕਰਾਂ ਹਾਈ ਸਾਡੇ ਤੇ। ਹਾਂਜੀ, ਪਹੁੰਚ ਗਏ ਜੀ ਰੋਟੀ ਲੈ ਕੇ ਜੀ। ਇਟਸ ਰੋਟੀ ਟਾਈਮ ਹੋ ਗਿਆ ਮੇਰੇ ਵੀਰੋ। ਕਬੂਤਰ ਆ ਗਏ ਜੀ ਲਗਭਗ ਸਾਰੇ ਹੀ। ਬਸ ਇਹ ਗਲਾਸ ਉਹ ਪਿਆ ਓਏ, ਭਾਲੀ ਜਾਂਦੇ ਆਪਾਂ ਹਨਾ, ਆ ਪਿਆ।
ਲੈ ਆਏ ਰੋਟੀ ਲਿਓ ਵਾਸਤੇ ਵੀ ਲੈ ਕਰਾਂ ਮੈਂ ਕਿਹਾ ਯਾਰ ਆਪਦੇ ਤੇ ਮੁੰਡੇ ਵਾਸਤੇ ਲਾਈਏ ਲਿਓ ਨੂੰ ਵੀ ਕੋਈ ਚੱਕਰ ਨਹੀਂ, ਪਾ ਜਾਂਗੇ। ਕਾਂਤਰਾਂ ਵਾਲਾ ਆ ਗਿਆ ਆਪਣਾ, ਗੋਸ਼ੀ ਵਾਲੀ ਆ ਗਈ, ਹਰੀ ਟੌਰੀ ਵਾਲੀ ਆ ਗਈ, ਇੱਕ ਢਿੱਡ ਵਾਲਾ ਰਹਿ ਗਿਆ ਤੇ ਇੱਕ ਕਾਲਾ ਚੀਨਾ ਰਹਿ ਗਿਆ ਤੇ ਇੱਕ ਬਗਲ ਟੂਸੇ, ਤਿੰਨ ਕਬੂਤਰ ਰਹਿ ਗਏ ਪਾਸੇ ਆਪਣੇ ਬਸ ਕੋਲ ਲਈ। ਤੇ ਕਬੂਤਰ ਆ ਗਏ ਜੀ ਲਗਭਗ ਵਾਹਵਾ। ਗੋਸ਼ੀ ਵਾਲੀ ਉੱਡ ਕੇ ਕਿੱਧਰ ਗਈ ਯਾਰ? ਹੈਂ ਉਹ ਤਾਂ ਬਈ ਠੀਕ ਹੈ। ਕਾਂਤਰਾਂ ਬੈਠ ਵਾਲਾ ਆ ਗਿਆ, ਗੁਲਾਬੀ ਢਿੱਡ ਵਾਲਾ, ਗੋਸ਼ੇ ਵਾਲੀ, ਟੌਰੀ ਵਾਲੀ ਤੇ ਸਾਵਾ ਆ ਗਏ ਹਨਾ। ਸਿਰਫ ਦੋ ਕਬੂਤਰ ਰਹਿ ਗਏ। ਚੀਨਾ ਵੀ ਇੱਥੇ ਉੱਡਿਆ ਫਿਰਦਾ ਗੁਲਾਬੀ ਬਗਲਾਂ ਵਾਲਾ ਜਿਹੜਾ ਤੜਕੇ ਛੱਡਿਆ ਸਭ ਤੋਂ ਪਹਿਲਾ ਕਬੂਤਰ, ਤੇ ਇੱਕ ਹਰੀ ਬਗਲ ਗੁਲਾਬੀ ਟੂਸੇ ਵਾਲੀ ਛੱਡੀ ਆ, ਉਹ ਵੀ ਉੱਡੀ ਫਿਰਦੀ ਆ ਹਨਾ। ਤੇ ਨਵੇਂ ਕਬੂਤਰਾਂ ਦੇ ਰੰਗ ਵੀ ਲਾਇਆ ਬਾਬੇ, ਉਹ ਤੜਕੇ ਦੇ ਮੰਨ ਕੇ ਚੱਲੋ ਵੀ ਪੂਰੇ ਫੁੱਲ ਕੰਮ ਬਿਜ਼ੀ ਚੱਲੀ ਜਾਂਦਾ। ਤੇ ਹੁਣ ਉਹ ਕਬੂਤਰ ਲਾ ਲਗੇ ਸਾਰੇ, ਇਹਨਾਂ ਨੂੰ ਪਾਣੀ ਪੂਣੀ ਪਿਆ ਦਗੇ, ਹੋਰ ਬਦਾਮ ਬਦੂਮ ਪਾ ਦਗੇ, ਫਿਰ ਕਰਦੇ ਆ ਤੁਹਾਡੇ ਨਾਲ ਸ਼ੇਅਰ ਬਾਬੇ ਹੋ ਕੇ, ਠੀਕ ਹੈ। ਕੰਮ ਜ਼ਿਆਦਾ ਹੁਣ ਵੀਡੀਓ ਤਾਂ ਹੀ ਘੱਟ ਬਣਾਉਣਾ ਥੋੜੀ ਜੀ ਬਸ। ਆ ਗਏ ਇੱਧਰਲੇ ਘਰੇ ਜੀ ਲਿਓ ਵਾਸਤੇ ਰੋਟੀ ਲੈ ਕੇ, ਰੋਟੀ ਲੱਸੀ। ਨਹੀਂ ਇਹ ਤੌੜਾ ਕਦੋਂ ਰੱਖੇ ਨੇ ਵਿੱਚ ਵੀ, ਕੀ ਕਾਰਨ ਹੈ?
ਸਿੱਟਦਾ ਵਿੱਚ ਭੰਨ ਕੇ, ਤੌੜਾ ਭੰਨ ਕੇ ਰੱਖ ਦਾਂਗੇ।
ਕਿਉਂ ਕਾਹਤੋਂ ਕਹੀਂ ਭੰਨਣ ਵਾਲਾ ਤਾਂ ਤੌੜਾ ਹੀ ਨਹੀਂ ਕੰਜਰ ਦਾ, ਇਹ ਤੌੜਾ ਹੀ ਬੜਾ ਚੰਗਾ ਤਾਂ ਓਏ।
ਉਹ ਹਵਾ ਠੰਡੀ
ਕਿੱਥੋਂ ਲਿਆਂਦਾ ਓਏ?
ਉਹੀ ਅੰਦਰ ਲੈ
ਵੇਖਣਾ ਮੈਂ ਕਿੱਡਾ ਸ਼ਾਹੀ ਤੌੜਾ ਲੈ।
ਆਹੀ ਨੂੰ ਐ ਨਹੀਂ
ਨਹੀਂ ਭੰਨਣ ਵਾਲਾ ਤਾਂ ਤੌੜਾ ਹੀ ਹੈ ਨਹੀਂ ਉਹ ਇਹ।
ਹੁਣ ਮਰੂ ਥੱਲੇ, ਪਤਾ ਹੀ ਹੋਈ ਨੂੰ
ਉਹ ਨਹੀਂ ਭਰਾ, ਉਹ ਜਾ ਯਾਰ, ਓਹੋ ਫੁੱਟ ਗਿਆ ਓਏ।
ਉਹ ਚੋਤੀ ਸਾਰੇ ਕੰਮ ਦੀ।
ਆਈਂ ਹੁੰਦਾ ਇਹ, ਤੈਨੂੰ ਪਤਾ ਹੀ ਨਹੀਂਗਾ, ਇਦਾਂ ਹੀ ਚੱਲਦਾ ਹੁੰਦਾ ਇਹ ਭਾਜੀ। ਤੇ ਖੁੱਡੇ ਚੋਂ ਟਰੇਆਂ ਫੇਰ ਚੱਕ ਲਗੇ। ਹਾਂ ਉੱਡਣ ਵਾਲੇ ਕਬੂਤਰਾਂ ਨੂੰ ਰੱਖੇ ਸੀਗੇ ਦਾਣੇ, ਮੰਨ ਕੇ ਚਲੋ ਵੀ ਜਿਹੜੇ ਤੁਹਾਨੂੰ ਪਤਾ ਬਾਅਦ ਚ ਨਵੇਂ ਛੱਡੇ ਸੀਗੇ ਉਹਨਾਂ ਵਾਸਤੇ ਪਾਣੀ ਪੂਣੀ ਪਿਆ ਕੇ ਤੇ ਮੈਂ ਦਾਣੇ ਰੱਖ ਦੇ ਉਹਨਾਂ ਨੂੰ ਵਿਚਾਰਿਆਂ ਨੂੰ। ਤੇ ਓਕੇ ਹੋ ਗਈ ਭਾਈ ਰਿਪੋਰਟ, ਯੈਸ ਕਮਾਂਡੋ। ਤੇ ਆਹ ਦੇਖੋ ਰੰਗ ਰੁੰਗ ਲਾਇਆ, ਦੇਖੋ ਜਗਦੇ ਨਾ ਕਬੂਤਰ, ਲਾਲ ਹਰੇ ਲੈਲ ਹਰੇ ਚਿੱਚ, ਠੀਕ ਹੈ ਕਿ ਨਹੀਂ? ਆ ਵੀ ਚੱਕ ਦੇ। ਹਾਂ
ਉਹ ਇਹ ਤਾਂ ਹਰਾ ਪਿਆ ਸੀ ਉਹ ਕਿ ਜਿਹੜਾ ਪਹਿਲਾਂ ਵਾਲਾ ਨੀਲਾ।
ਹਰਾ ਚ ਹਰੇ ਚ। ਹਾਂਜੀ ਦਾਣੇ ਕਰ ਲਈ ਜੀ ਰੈਡੀ। ਆਇਆ ਮੁੰਡਾ ਓਏ, ਲੈ ਕੈਮਰਾ ਫੜਾ ਓਏ।
ਮੈਂ ਤਾਂ ਉਹਨਾਂ ਨੂੰ ਕਣਕ ਹੀ ਪਾ ਦਿਆ ਕਰਕੇ ਇਕੱਲੀ ਐ
ਪਾਉਣਾ ਤੇ ਕਣਕ ਕਣਕ ਹੀ ਹੁੰਦੇ ਆ ਊਂ।
ਵੱਧ ਜਾਂਦੀ ਹੈ ਮੱਕੀ, ਆਪੇ ਪੈ ਜਾਂਦੀ ਹੈ ਨਾ।
ਹਾਂ ਬਾਹਰ ਜਾਂਦੇ, ਸਹੀ ਗੱਲ ਹੈ। ਆਹੋ ਕਬੂਤਰ ਦੋ ਹੀ ਰਹਿ ਗਏ ਨਾ ਆਪਣੇ ਓਏ,
ਹੈਂ ਹਾਂ,
ਰੱਖ ਕੇ ਦਾਣੇ ਟਾਈਮ ਨਾਲ ਹੋ ਕੇ ਫਰੀ, ਸਹੀ ਹੈ ਕਿ ਨਹੀਂ? ਆਏ ਸ਼ੇਰੋ, ਆਇਓ ਆਇਓ ਆਇਓ, ਓਕੇ ਹੋ ਗਈ ਕਬੂਤਰ ਵੀ ਰੱਖਤੇ, ਠੀਕ ਹੈ ਕਿ ਨਹੀਂ?
ਮੁੰਡਾ ਬਹੁਤ ਦੂਰੋਂ ਆਇਆ ਹੈ,
ਹੋਰ ਯਾਰ ਇਹ ਸਾਨੂੰ ਤਾਂ ਡਰ ਲੱਗਦਾ, ਸਾਨੂੰ ਤਾਂ ਇਹਦਾ ਹੀ ਗਲ ਖਾਈ ਜਾਂਦਾ ਐ।
ਸਾਨੂੰ ਡਰ ਲੱਗਦਾ ਇਹ ਤੋਂ।
ਹੋਰ ਹੋਰ ਕੀ।
ਗਿਣਤੀ ਬਹੁਤ ਘੈਂਟ।
ਤੇ ਇਧਰ ਵੀ ਰੱਖ ਦਈਏ ਕਬੂਤਰੀਆਂ ਵਾਲੇ ਖੁੱਡੇ 'ਚ ਵੀ ਰੱਖ ਕੇ ਰੋਕ ਦੇ।
ਹੱਥ ਜਿਹਨਾਂ ਲਾਓ ਇੱਕ ਵਿਗਾੜਦੇ ਹੋ ਜਵਾਕ ਨੂੰ।
ਹਾਂਜੀ ਹਾਂ ਜੀ ਬੈਠ ਕੇ ਯਾਰ ਇਹਨੂੰ ਕੱਲ ਵੀ ਘੱਟ ਪਾਈ ਸੀ ਯਾਰ, ਤੇ ਅੱਜ ਵੀ ਦੋ ਕੋਲ ਹੀ ਹੈ ਨਾ, ਚੱਲ ਬਹੁਤ ਹੈ। ਓਕੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦੇ ਜੀ। ਹਾਂਜੀ ਇੱਕ ਕਬੂਤਰੀ ਹੋਰ ਆ ਗਈ ਜੀ, ਜਵਾਕ ਨੂੰ ਨਹੀਂ ਕਹਿੰਦਾ ਮੈਂ, ਕਿਤੇ ਗਲਤ ਸਮਝ ਜਿਓ, ਉਹ ਪਿੱਛੇ ਬੈਠੀ ਹੈ। ਮੋਰੇ ਦੀ ਫੋਟੋ ਜਾ ਗਈ ਸੀਗੀ ਨਾ, ਤੇ ਇੱਕ ਨੇ ਇਹ ਕਬੂਤਰੀ ਆ ਗਈ ਆਹ ਬੈਠੀ, ਹਰੀ ਬਗਲ ਤੇ ਗੁਲਾਬੀ ਟੂਸਾ ਅੰਗਰੇਜ਼ੀ ਰੋ। ਇਹਦੀ ਭੈਣ ਖਰਾਬ ਹੋ ਗਈ ਯਾਰ। ਉਦਣ ਬਾਬੇ ਦਿਨ ਕਬੂਤਰੀ ਖੁੱਡੇ ਚੋਂ ਨਿਕਲੀ ਇੱਕ ਬਾਹਲੀ ਗਰਮੀ ਦੁਪਹਿਰੇ, ਹਰੀ ਬਗਲ ਵਾਲੀ, ਕੱਲੀ ਹਰੀ ਬਗਲ ਸੀ, ਫਿੱਕੀ ਜਿਹੀ ਮਾੜੀ ਲਾਲ ਚੀਨੀ, ਉਹ ਇਹਦੀ ਭੈਣ ਸੀਗੀ ਸਗੀ ਜਮਾਂ ਹਨਾ। ਤੇ ਇਹ ਭੈਣਾਂ ਹੈਗੀਆਂ ਉਹਦਾ ਜਿਹੜਾ ਚਿੱਟਾ ਸੰਮੇ ਵਾਲੇ ਛੱਡਿਆ ਸੀ ਬਗਲ ਟੂਸੇ ਵਾਲਾ, ਤੇ ਉਹ ਬਹੁਤ ਚੰਗੀ ਕਬੂਤਰੀ ਆਪਣੀ, ਪਤਾ ਨਹੀਂ ਕਿੱਧਰ ਗਈ ਯਾਰ, ਡਿੱਗ ਡੁੱਗ ਵੀ, ਗਰਮੀ ਸੀਗੀ ਬਾਹਲੀ। ਚਲੋ ਇਹ ਲੱਗ ਗਈ ਵਿਚਾਰੀ ਅੱਡੇ ਆਪਣੇ। ਇੱਕ ਬਸ ਕੱਲਾ ਸਾਡੇ ਹਿਸਾਬ ਦੇ ਤਾਂ ਕੱਲਾ ਚੀਨਾ ਰਹਿ ਗਿਆ ਸਾਡਾ, ਤੇ ਬਾਕੀ ਰੱਬ ਜਾਣੇ ਕੀ ਹੈ, ਕੋਈ ਹੋਰ ਨਿਕਲਿਆ ਵੀ ਕਿਸੇ ਪਾਸਿਓਂ ਤਾਂ ਕੋਈ ਵੱਡੀ ਗੱਲ ਨਹੀਂ ਹਨਾ, ਕਿ ਕਬੂਤਰ ਬਾਹਲੇ ਛੱਡੇ ਜੀ, ਕੋਈ ਗਿਣਤੀ ਹੈ ਨਹੀਂ ਗੀ। ਤੇ ਇਧਰੋਂ ਸਾਰੇ ਕਬੂਤਰਾਂ ਕੰਮ ਕਲੀਅਰ ਕਰਤਾ, ਬਦਾਮਾਂ ਨੂੰ ਬਦਾਮ, ਕਣਕ ਪਾ ਕੇ ਪਾਣੀ ਪੂਣੀ ਸਾਰੇ, ਨਹੀਂ ਪਾਣੀ ਸੱਚ ਵੀ ਦੋ ਵੱਡੇ ਕਬੂਤਰਾਂ ਨੂੰ ਤੇ ਇੱਕ ਬੈਠ ਕੱਲ ਨੂੰ ਪਾਣੀ ਰਹੇਗਾ, ਬਾਕੀ ਸਾਰੇ ਕਬੂਤਰਾਂ ਸਭ ਕੁਝ ਕਲੀਅਰ ਹੈ। ਇੱਕ ਕਬੂਤਰੀ ਸਾਂਭੀ ਹੈ ਨੇੜੀ, ਕੱਲ ਨੂੰ ਬਾਈ ਛੱਡਣੀ ਹੈ, ਬਸ ਦੋ ਕਬੂਤਰ ਬਾਹਰ ਐੜੇ ਉਹ ਰਹਿ ਗਿਆ ਜੀ। ਦਿਖਾਈਏ ਤੁਹਾਨੂੰ ਰੰਗ ਬਈ ਜਿਹੜੇ ਜਿਹੜੇ ਕਬੂਤਰਾਂ ਨੇ ਲਾਇਆ, ਠੀਕ ਹੈ। ਪਹਿਲੇ ਨੰਬਰ ਤੇ ਚੈੱਕ ਕਰੋ ਜੀ ਆਪਣਾ ਢਿੱਡ ਵਾਲਾ ਪੱਠਾ, ਗੁਲਾਬੀ ਢਿੱਡ ਵਾਲਾ। ਛੋਟੇ ਹੁੰਦੇ ਗੁਲਾਬੀ ਢਿੱਡ ਹੁੰਦਾ ਸੀ ਜੀ, ਤੇ ਹੁਣ ਵੀ ਉਹਦੇ ਗੁਲਾਬੀ ਢਿੱਡ ਹੀ ਕਰਤਾ। Okay report?
Okay ਜੀ।
ਮਾੜਾ ਜੀ ਨੂੰ ਭੇੜੋ ਜੀ, ਹੋਰ ਚੱਕ ਲਓ ਲੱਪੜਵਾ ਦੇ ਕਬੂਤਰ ਦੇ। ਤੇਰਾ ਬੰਦ ਕਰ ਦੇ ਵੀਡੀਓ, ਰੋਕ ਰਿਹਾ ਮੈਂ। ਕਬੂਤਰ ਨੰਬਰ 2 ਜੀ, ਇਹਦੇ ਕਰਤੇ ਗੁਲਾਬੀ ਟੂਸੇ ਦੋਵੇਂ। ਮੈਨੂੰ ਇਹ ਤਾਂ ਛੋਟਾ ਹੀ ਲੱਗਦਾ, ਇੱਕ ਛੋਟਾ ਵੱਡਾ ਨਹੀਂ, ਸਹੀ ਹੈ ਨਾ?
ਹੂੰ।
ਦੋਵੇਂ ਗੁਲਾਬੀ ਟੂਸੇ ਬਈ ਇਹ ਕਬੂਤਰ ਦੇ, ਠੀਕ ਹੈ। ਓਕੇ ਵੀ ਰਿਪੋਰਟ ਇਹਦੀ, ਇੱਕ ਮਿੰਟ ਭੇੜੋ ਜੀ ਬਾਹਰ। ਇਹ ਕਬੂਤਰ ਦੇ ਰੰਗ ਲਾਤਾ ਜੀ ਆਪਾਂ ਗੁਲਾਬੀ ਟੂਸਾ ਸੱਜਾ, ਹਰਾ ਢਿੱਡਾ। ਓਕੇ ਵੀ ਰਿਪੋਰਟ?
ਓਕੇ ਜੀ।
ਓਕੇ ਜੀ, ਰੋਕੋ ਜੀ ਫਿਰ। ਇਧਰ ਆਪਣਾ ਗੁੜ ਰੰਗਾ ਰੱਤਾ, ਠੀਕ ਹੈ। ਇਹਦੀ ਕਰਤੀ ਸੱਜੀ ਗੁਲਾਬੀ ਬਗਲ ਗੋਲ, ਸਹੀ ਹੈ ਨਾ?
ਸਹੀ ਆ।
ਘੱਟ ਲੱਗਦੀ ਹੈ ਯਾਰ, ਚਲ ਬਹੁਤ ਆ, ਐਡੇ ਨੂੰ ਕੀ ਹੈ। ਸੱਜੀ ਗੁਲਾਬੀ ਬਗਲ ਇਹਦੇ ਉੱਤੇ। ਇਹ ਵੀ ਦਿਖਾਤਾ ਜੀ। ਹੁਣ ਆਪਾਂ ਇਧਰ ਖੋਲੀਏ। ਇਹ ਆ ਗਿਆ ਜੀ ਟੂਸੇ ਡੰਡੇ ਵਾਲੀ ਦਾ ਭਰਾ, ਟੂਸੇ ਡੰਡੇ ਵਾਲਾ, ਸੱਜਾ ਗੁਲਾਬੀ ਟੂਸਾ ਤੇ ਖੱਬੇ ਪਾਸੇ ਜੀ ਹਰਾ ਡੰਡਾ। ਓਕੇ, ਇਹ ਵੀ ਦਿਖਾਤਾ। ਤੇ ਇੱਕ ਆਹ ਰਹਿ ਗਿਆ ਨਾ, ਇੱਕ ਇਹਦੇ ਲਾਇਆ ਸੱਜੀ ਗੁਲਾਬੀ ਕੱਛ ਤੇ ਖੱਬੀ ਹਰੀ ਕਾਂ। ਮੇਰੇ ਹਿਸਾਬ ਨਾਲ ਇਹਨਾਂ ਦੇ ਲਾਇਆ ਨਾ, ਹੋਰ ਤਾਂ ਨਹੀਂ ਰਿਹਾ ਕੋਈ ਨਾ?
ਹਾਂ।
ਬਸ ਵੀ ਆਹੀ ਕਬੂਤਰ।
ਨਹੀਂ।
ਇੱਕ ਹਰਾ ਗੁਲਾਬੀ ਟੂਸਾ ਕੱਲ ਦਾ ਕੀਤਾ ਵਾ ਸ਼ਾਇਦ ਵੈਸੇ ਨਾ, ਉਹ ਕੱਲ ਦਾ ਕੀਤਾ ਨਾ, ਦਿਖਾ ਹੀ ਦਿੰਦਾ ਇੱਕ ਮਿੰਟ ਖੜ ਜਾ।
ਹਾਂ।
ਲੈ, ਇੱਕ ਆਹ ਹਰੇ ਗੁਲਾਬੀ ਟੂਸੇ ਵਾਲਾ, ਇਹ ਪਤਾ ਨਹੀਂ ਕੱਲ ਦਾ ਕੀਤਾ ਯਾਰ, ਮੈਨੂੰ ਲੱਗਦਾ ਖਣੀ ਅੱਜ ਕੀਤਾ। ਓਕੇ ਰਿਪੋਰਟ। ਕਬੂਤਰਾਂ ਕੰਨੀ ਆ ਜਾਓ। ਕਬੂਤਰੀ ਲਾਇਆ ਕਿ ਨਹੀਂ ਜੀ? ਦੇਖੋ ਕੰਡ ਕੰਦ, ਠੀਕ ਹੈ। ਇਹਦੀ ਭੈਣ ਨੇ ਨਿੱਕਾ ਜਿਹਾ ਹਿੱਸਾ ਲੈ ਕੇ ਆਈ ਸੀ ਵਿਚਾਰੀ ਕਿਲੀ ਨਿਹਾਲ ਸਿੰਘ ਤੋਂ, ਉਹ ਤਾਂ ਸਾਨੂੰ ਤੇਲ ਦੇ ਵੀ ਪੱਲੇ ਬੈਠੀ ਦੱਸ ਕਿਸੇ ਨੂੰ ਜੀ। ਇਹਦਾ ਕਰਤਾ ਹਰਾ ਘੰਡ ਤੇ ਸੱਜੀ ਗੁਲਾਬੀ ਕਾਂ, ਸਹੀ ਹੈ ਨਾ?
ਸਹੀ ਆ।
ਇਹਦਾ ਕੀਤਾ ਸੱਜਾ ਗੁਲਾਬੀ ਟੂਸਾ, ਠੀਕ ਹੈ ਜੀ, ਖੱਬੀ ਹਰੀ ਬਗਲਾ। ਓਕੇ ਆ ਜੀ, ਇੰਨੇ ਕਬੂਤਰਾਂ ਰੰਗ ਲਾਤਾ ਤੇ ਸਿੱਧੇ ਤਾਂ ਪਤਾ ਨਹੀਂ ਕਿੰਨੇ ਹੀ ਕਰ ਲਏ, ਤੇ ਇੱਕ ਬਾਹਰ ਵੀ ਫਿਰਦਾ ਹਜੇ ਚੀਨਾ ਗੁਲਾਬੀ ਬਗਲਾ ਦਾ ਆਪਣਾ ਗੋਲਾ। ਓਕੇ ਆ ਬਈ, ਹੁਣ ਮਾੜਾ ਆਪਾਂ ਮੱਥਾ ਟੇਕਣ ਇੱਕ ਸਾਡਾ ਗੁਰੂ ਪੀਰ ਹਨਾ, ਬਾਬਾ ਜੀ ਦੀ ਸਮਾਧ ਰਹਿ ਗਈ ਸੀਗੀ, ਇੱਕ ਬਾਬਾ ਬਣਾਉਣ ਚੱਲੇ ਸੀ ਤਿੰਨੇ ਜਾਣੇ ਹਨਾ, ਫੇਰ ਆਏ ਕਰਦੇ ਵੀਡੀਓ ਵਾਟਰ ਪਾ ਦੀ ਜਿਹੜੇ ਕਬੂਤਰਾਂ ਨੂੰ ਰਹਿ ਗਿਆ ਸੀਗਾ। ਤੇ ਪਹਿਲੇ ਨੰਬਰ ਤੇ ਬੈਠ ਵਾਲੇ ਹੋ ਗਏ ਆਪਣੇ, ਇਹਨਾਂ ਦਾ ਡੱਟ ਦੀ ਭਾਂਡਾ ਵੀ ਪਾਣੀ ਵਾਲਾ। ਮੈਂ ਯਾਰ ਬਾਹਲਾ ਪੀਂਦੇ ਹਨਾ, ਗਰਮੀ ਆ ਫਿਰ ਤੁਹਾਡੀ ਨੂੰ ਸਾਰੀ ਬਾਲਟੀ ਪੈ ਗਈ ਇਹਦੇ ਤਾਂ ਓਏ। ਤੇ ਇੱਧਰ ਵੱਡੇ ਕਬੂਤਰਾਂ ਨੂੰ ਹੀ ਪਾ ਦਾ ਬਈ ਪਾਣੀ ਹਨਾ। ਅੱਜ ਐਂ ਪਤਾ ਕੋਈ ਨਾ, ਕੱਲ ਨੂੰ ਸਾਰੇ ਕਬੂਤਰਾਂ ਦੇ ਪਾਣੀ ਵਾਲੇ ਭਾਂਡੇ ਧੋ ਦਿਆਂਗੇ। ਇੱਧਰ ਕਬੂਤਰਿਆਂ ਨੂੰ ਵੀ ਪਾ ਦਈਏ ਬਈ ਪਾਣੀ, ਇਹਨਾਂ ਦੇ ਵੀ ਭਰ ਦਈਏ ਪਾਣੀ ਵਾਲਾ ਭਾਂਡਾ ਵਿਚਾਰੀਆਂ ਦਾ, ਗਰੀਬਣੀਆਂ ਦਾ। ਲਓ ਜੀ, ਓਕੇ ਹੋ ਗਈ ਰਿਪੋਰਟ ਇਹਨਾਂ ਦੀ ਵੀ। ਉੱਤੋਂ ਦਈਏ ਢਾਕ, ਇਧਰੋਂ ਇੱਟ ਜੀ ਲਾ ਦਈਏ ਨਾਲ ਕਰਕੇ। ਸੈੱਟ ਆ ਬਈ, ਹੁਣ ਕਹਿ ਸਕਦਾ ਵੀ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਕਲੀਅਰ ਕਰ ਚੱਲੇ ਆ ਜੀ ਪੀਰਾਂ ਦੇ ਮੱਥੇ ਟੇਕਣ ਜੀ। ਮੈਂ ਸਾਰੇ ਬਾਬੇ ਪ੍ਰਸੰਨ ਕਰ ਹੀ ਲੱਗੇ ਹੈ। ਇੱਕ ਬਸ ਇੱਕ ਸਿਰੇ ਵਾਲਾ ਬਾਬਾ ਰਹਿ ਜੂਗਾ ਸਿਰਫ ਹੀ ਸਾਡੇ ਪਿੰਡ ਵਾਲਾ ਜੱਜ ਬਾਬਾ। 3,10,000 ਦਾ ਤੇਲ ਪਵਾ ਲਿਆ ਸੀ। ਕਿੱਥੇ ਆ ਓਏ ਦਮਨੀ ਦਾ ਛੋਟਾ ਭਰਾ ਖੋ ਜਾਂਦਾ ਓਏ ਉਹ ਤੂੰ ਲੈਗ ਪੀਸ ਹੀ ਬਾਹਲੇ ਹੈਵੀ ਹੈ ਨਾ ਓਏ।
ਉਹਦੇ ਨਾਲ ਜੂੜਾ ਉਹਨੇ ਕਟਾਤਾ ਵਾ।
ਵੀਡੀਓ ਤਾਂ ਬਣਾ ਲਈਏ। ਚਲੋ ਚੱਲ ਗਏ ਮੁੰਡੇ ਓਏ। ਇੱਥੇ ਮੈਂ ਬਚਪਨ ਚ ਛੋਟਾ ਹੁੰਦਾ ਹੁੰਦਾ ਸੀਗਾ ਆਪਦੇ ਮਾਮਾ ਜੀ ਵਰਗਿਆਂ ਨਾਲ, ਕਿਉਂਕਿ ਐਕਚੁਅਲੀ ਨਾਲ ਹੀ ਮੇਰੇ ਨਾਨਕੇ ਹੈ ਨਾ। ਮੋਟਰਸਾਈਕਲ ਬਣਾਓ ਖੜਾ, ਮੈਂ ਤਾਂ ਇੱਧਰ ਚੜ੍ਹਨ ਨੂੰ ਫਿਰਦਾ ਸੀਗਾ।
ਹੁਣ ਤਾਂ ਢੂਈ ਮਾਰ।
ਨਹੀਂ ਯਾਰ, ਢੂਈ ਮਾਰਨ ਵਾਲੀ ਤਾਂ ਕੋਈ ਗੱਲ ਨਹੀਂ ਵੈਸੇ ਬਈ।
ਹੁਣ ਮਾਮੇ ਢੂਈ ਮਾਰ।
ਨਹੀਂ ਨਹੀਂ, ਵੈਸੇ ਹੀ ਹੁਣ ਅੜ ਗਿਆ ਮੈਂ ਤਾਂ, ਜੀ ਕਰਨ ਅੜ ਗਿਆ ਤਾਂ ਹੀ ਬਾਬੇ ਰੁੱਸ ਗਏ।
ਤਾਂ ਹੀ ਬਾਬੇ ਰੁੱਸ ਗਏ ਫਿਰ। ਹਾਂ, ਤੂੰ ਤੇ ਔਰਤਾਂ ਵੀ।
ਤੂੰ ਔਰਤ ਹੈ?
ਕਿਆ ਬੇਇੱਜ਼ਤੀ ਪਈ, ਪਰ ਇੱਥੇ ਕਿਹੜਾ ਕੋਈ ਛੇੜਦਾ।
ਸੱਚੀ ਬਹੁਤ ਆਇਆ ਇੱਥੇ ਮੈਂ ਲਗਾਤਾਰ ਨਾ, 2-3 ਸਾਲ ਲਗਾਤਾਰ ਆਉਂਦਾ ਰਿਹਾ ਇੱਥੇ ਮੈਂ। ਤੇ ਉਹ ਵੀ ਵਿਸਾਖੀ ਵਾਲੇ ਦਿਨ ਇੰਨੀ ਭੀੜ ਹੁੰਦੀ ਨਾ, ਪੈਰ ਧਰਨ ਨੂੰ ਥਾਂ ਨਹੀਂ ਹੁੰਦਾ ਇੱਥੇ। ਤੇ ਮੈਨੂੰ ਪਤਾ ਚੱਕ ਕੇ ਮੱਥਾ ਟਿਕਾਉਂਦੇ ਰਹੇ ਆ, ਵਿੱਚ ਜਦੋਂ ਥੱਲੇ ਰੱਖ ਦਿੰਦੇ ਸੀ, ਮੈਂ ਤਾਂ ਨੱਪ ਲੈਂਦੇ ਸੀ, ਮੈਨੂੰ ਤਾਂ ਹੁੰਦਾ ਹੀ ਨਿੱਕਾ ਜਿਹਾ ਮੈਂ, ਅੱਜ ਤੋਂ 10-12 ਸਾਲਾਂ ਦੀ ਗੱਲ ਹੈ, ਮੈਨੂੰ ਮੋਢਿਆਂ 'ਚ ਚੱਕ ਕੇ ਟਿਕਾਉਂਦੇ ਰਹੇ ਆ ਮੱਥਾ ਇਹ ਹੈਂ।
ਉਹਦਾ ਹੁਣੇ ਗੱਲ ਫੜੇ ਜਾਣਾ ਫਿਰ।
ਹਾਂ ਨਹੀਂ ਸੱਚੀ ਕਰਦੇ ਹੀ ਬੜਾ ਸੀ ਨਾਨਕੇ ਆਪਣੇ, ਹੁਣ ਵੀ ਕਰਦੇ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਬਾਹਲਾ ਜ਼ਿਆਦਾ ਹੀ ਕਰਦੇ ਸੀ ਸੱਚੀ ਯਾਰ, ਨਜਾਇਜ਼ ਹੀ। ਤਿੰਨ ਘਰ ਸੀ ਤੇ ਤਿੰਨੇ ਘਰ ਬਈ, ਇੱਕ ਛੱਡਦਾ ਮੈਨੂੰ, ਇੱਕ ਚੱਕ ਲੈਂਦਾ, ਆਇਆ ਚੱਲ ਕੇ ਤੈਨੂੰ ਖਵਾ ਕੇ ਲੈ ਕੇ, ਇੱਕ ਛੱਡਦਾ, ਇੱਕ ਆਇਆ ਚੱਲ ਕੇ ਤੈਨੂੰ ਦੁਕਾਨ ਤੇ, ਆਇਆ ਚੱਲ ਕੇ ਦੁਕਾਨ ਤੇ, ਦੱਸ ਕੀ ਖਾਣਾ ਹੈ? ਇੱਕ ਖੇਤ ਨੂੰ ਲੈ ਜਾਂਦਾ, ਇੱਕ ਸ਼ਹਿਰ ਨੂੰ ਲੈ ਜਾਂਦਾ, ਇੱਕ ਇੱਧਰ ਨੂੰ ਲਿਆਉਂਦਾ। ਯਾਰ ਮੇਰਾ ਇੰਨਾ ਜੀ ਲੱਗਦਾ ਘਰੇ ਆ ਕੇ ਮੈਂ ਰੋਣ ਲੱਗ ਜਾਂਦਾ ਸੀਗਾ। ਜਦੋਂ ਦੇ ਕਬੂਤਰਾਂ ਪਏ ਪੱਕੇ, ਉਸ ਤੋਂ ਬਾਅਦ ਸਾਰੇ ਪਾਸੇ ਕੱਟ ਹੋ ਗਿਆ ਹਨਾ। ਇੱਥੇ ਸਾਰੀ ਥਾਂ 'ਤੇ ਮੇਲਾ ਯਾਰ, ਪੂਰਾ ਨਜ਼ਾਰਾ ਇੰਜੋਏ ਕਰਦੇ ਰਹੇ ਹੈਗੇ, ਠੀਕ ਹੈ ਕਿ ਨਹੀਂ? ਯਾਦ ਆ ਲਾਲ ਸਪਲੈਂਡਰ ਤੇ ਆਉਂਦੇ ਸੀਗੇ, ਇੱਥੋਂ ਲੈ ਕੇ ਪੀਪਣੀਆਂ ਆਈਆਂ, ਚਲਮ ਵਾਲੀਆਂ ਪੀਪਣੀਆਂ ਨਹੀਂ ਹੁੰਦੀਆਂ, ਲਾ ਕੇ ਮੋਟਰਸਾਈਕਲ ਸਲੈਂਸਰ 'ਚ ਭਰਾਵਾ ਬਹੁਤ ਗੰਦ ਪਾਉਂਦੇ ਰਹੇ ਆ ਯਾਰ।
ਚਲੋ ਜੀ, ਹੁਣ ਚੱਲਿਆ ਜੀ ਬਾਦਲ ਨੂੰ। ਪਹਿਲਾਂ ਗਏ ਫਕਰਸਰ ਥੇੜੀ, ਫਕਸਰ ਥੇ ਕਿ ਫਕਰਸਰ ਹੈ ਯਾਰ, ਫਕਰਸਰ ਥੇੜੀ। ਫਿਰ ਇਧਰੋਂ ਰਾਹ ਚੋਂ ਆਉਂਦੇ ਹੋਏ ਆਏ ਰਹਿ ਕੇ ਦਾਤਾ ਹਰੀ ਸਿੰਘ ਜੀ ਦੀ ਸਮਾਧ ਤੇ। ਹੁਣ ਇੱਥੋਂ ਚੱਲਦੇ ਹਾਂ ਸਿੱਧਾ ਪੰਨਾ ਲਾਲ ਦਾ ਖਾਣ ਬਰਗਰ ਤੇ ਫਿਰ ਘਰੇ ਆਵਾਂਗੇ। It's burger time. ਆ ਗਈ ਚੋਬਰ ਨੂੰ ਖਵਾਉਣ ਪੰਨਾ ਲਾਲ ਜੀ ਦਾ ਬਰਗਰ। ਠੀਕ ਹੈ ਕਿ ਨਹੀਂ? ਓਏ ਹੁਣ ਗੱਲ ਆ ਫਿਰ ਬਰਗਰ ਨੂੰ ਤੈਨੂੰ ਖਵਾਉਣਾ ਹੀ ਆ ਅਸੀਂ।
ਮੈਨੂੰ ਰੋਜ਼ ਹੀ ਬਾਲ
ਉਹ ਗਲਤ ਨਹੀਂ ਫੜਾਦਾ ਉਧਰ। ਲਿਆਓ ਜੀ ਇੱਧਰ ਜੀ। ਆ ਗਏ ਘਰ ਵਾਪਸ ਜੀ। ਤੇ ਲਿਓ ਬਾਹਰ ਫਿਰਦਾ ਸੀ ਆਪਣਾ ਯਾਰ, ਪਤਾ ਨਹੀਂ ਕਿਵੇਂ ਨਿਕਲਿਆ, ਖਣੀ ਤਾਂ ਗੇਟ ਥੱਲੋਂ ਹੀ ਨਿਕਲਿਆ, ਪਤਾ ਨਹੀਂ ਯਾਰ ਕਿੱਥੋਂ ਦੀ, ਖਣੀ ਕੋਠੇ ਤੋਂ ਛਾਲ ਛੂਲ ਛੰਡੀ ਇਹਨੇ। ਹਾਂ ਓਏ ਲਿਓ ਕਿੱਧਰ ਗਿਆ ਜੀ ਓਏ? ਹੈਂ ਚੱਲ ਆ ਗਿਆ ਹੁਣ ਤਾਂ ਮੈਂ। ਚੱਲ ਬਈ ਕਬੂਤਰੀ ਵੇਖ ਕੇ ਪਹਿਲਾਂ ਤਾਂ ਅੱਜ ਆਪਣੀ ਸਾਂਭ ਵਾਲੀ। ਛਤਰੀਆਂ ਛੁਤਰੀਆਂ ਕਰਤੀਆਂ ਵੇਲੀਆਂ ਜੀ, ਜਿਹੜੇ ਬੰਨੇ ਸੀ ਵਿਚਾਰੇ ਉਹ ਵੀ ਚੱਕ ਲਿਆਂਦੇ ਅੰਦਰ। ਕਬੂਤਰੀ ਨੂੰ ਵੀ ਲਾਤਾ ਬਣਿਆ ਪਾਣੀ ਸਾਂਭ ਵਾਲੀ ਨੂੰ, ਜਿਹੜੀ ਕੱਲ ਨੂੰ ਛੱਡਣੀ ਹੈ ਪਿੰਡ ਮਿਠੜੀ, ਪਿੰਡ ਬੁੱਧਗੀਰ ਮਿਠੜੀ ਜੀ। ਇਧਰ ਨਾਲ ਹੀ ਇਧਰੋਂ ਆਪਾਂ ਨੂੰ ਬਾਦਲ 2 ਕਿਲੋਮੀਟਰ, ਗਾਹਾਂ 4 ਕਿਲੋਮੀਟਰ ਮਿਠੜੀ, ਯਾਨੀ ਕਿ 6-7 ਕਿਲੋਮੀਟਰ ਇੱਥੋਂ ਪਿੰਡ ਸਿਰਫ ਨਾਲ ਹੀ ਹੈ। ਸੌਖੀ ਹੈ ਰਾਹ ਵੀ, ਚੱਲ 2 ਘੰਟੇ ਕਬੂਤਰੀ ਉੱਡਦੀ ਦੇਖ ਆਵਾਂਗੇ ਬਾਈ ਤੇ ਹਨਾ। ਤੇ ਕੀ ਪਤਾ ਸ਼ਾਇਦ ਉੱਲਾ ਵੀ ਆਪ ਤੜਕੇ ਮਾਰੀ ਜਾ ਕੇ ਨਾਲ। ਤੇ ਬਾਕੀ ਸਿਰਫ ਇੱਕ ਕਬੂਤਰ ਬਾਹਰ ਰਹਿ ਗਿਆ ਬਾਈ, ਦੋਵੇਂ ਗੁਲਾਬੀ ਬਗਲਾਂ ਫਿੱਕੀਆਂ, ਕਾਲਾ ਚੀਨਾ ਜਿਹੜਾ ਛੋਟਾ ਹੁੰਦਾ ਸੀ ਗੋਲਾ, ਜਿਹਦਾ ਭਰਾ ਪਹਿਲਾਂ ਗੁਰਦੁਆਰੇ ਤੇ ਰਹਿਣ ਲੱਗਾ ਹਰੀਆਂ ਬਗਲਾਂ ਵਾਲਾ, ਉਹਦਾ ਸਗਾ ਭਰਾ। ਛੱਡੇ ਸੀ ਆਪਾਂ ਨਵੇਂ 1 2 3 4, ਘੱਟੋ ਘੱਟ 8 ਕਬੂਤਰ ਨਵੇਂ ਛੱਡੇ ਸੀ ਮੇਰੇ ਹਿਸਾਬ ਨਾਲ, 7 8 ਕਣੀ 10 ਹੀ ਛੱਡੇ ਹੋਣ। ਸਿਰਫ ਸਾਰੇ ਆ ਗਏ, ਇੱਕ ਰਹਿ ਗਿਆ ਉਹਨਾਂ ਚੋਂ ਬਸ ਬਾਹਰ ਹਨਾ। ਤੇ ਆਹ ਤਿੰਨ ਵਿਚਾਰੇ ਜਿਹੜੇ ਦੋ ਛਤਰੀ ਵਾਲੇ, ਇੱਕ ਕਬੂਤਰੀ ਜਿਹੜੀ ਲੇਟ ਆਈ ਜੇ ਬਗਲ ਟੂਸੇ ਵਾਲੀ, ਤੇ ਇਹਨਾਂ ਨੂੰ ਦਾਣੇ ਪਾ ਦਈਏ ਇੱਥੇ ਟਰੇ। ਇੱਧਰ ਇਹ ਕਬੂਤਰਾਂ ਨੇ ਵੀ ਖਾ ਲਿਆ ਜੀ ਦਾਣਾ ਪਾਣੀ। ਦੋ ਤਾਂ ਬੈਠ ਵਾਲਿਆਂ ਨੂੰ ਬੈਠ ਕੇ ਛੱਡ ਦੇ, ਖੁੱਡੇ ਵਾਲੀ ਕਬੂਤਰੀ ਨੂੰ ਖੁੱਡੇ ਛੱਡ। ਹਾਂਜੀ, ਪਹਿਲਾਂ ਛੱਡੀਏ ਕਬੂਤਰੀ, ਨਾਲੇ ਵੀਡੀਓ ਬਣ ਜੂ, ਨਾਲੇ ਚਾਨਣ ਹੋ ਜੂਗਾ ਨਾ। ਹਨੇਰੇ 'ਚ ਕਈ ਵਾਰੀ ਕਬੂਤਰ ਸੱਟ ਸੁੱਟ ਲੱਗ ਜਾਂਦੀ ਹੈ ਯਾਰ, ਡਿੱਗ ਡੁੱਗ ਪੈਂਦਾ ਹੈਗਾ। ਚੱਲ ਖਾਨ ਬਹਿ ਟਿਕਾਣਾ ਨਾਲ। ਓਕੇ ਦੀ ਰਿਪੋਰਟ। ਇੱਧਰ ਆ ਗਈ ਜੀ ਬੈਠ ਕੇ। ਚਲੋ ਪੁੱਤਰੋ ਓਏ, ਖੜ ਜਾ, ਫੜ ਫੜੀ ਛੱਡ ਰਹੇ ਪੈਣਗੇ। ਚੱਲ ਸ਼ੇਰਾ, ਇੱਕ ਮਿੰਟ, ਬੱਚਾ ਰੇ ਉਹਨੂੰ ਹੀ ਛੋੜ ਦੂ। ਸ਼ੇਰਾ ਸ਼ੇਰਾ ਬਾਇਆ ਤੂੰ ਓਕੇ ਵੀ ਰਿਪੋਰਟ। ਹੁਣ ਘਰੇ ਚੱਲੀਏ ਵੀ, ਆਪ ਰੋਟੀ ਖਾਈਏ। ਨਹੀਂ ਨਹੀਂ, ਲਿਓ ਵਾਸਤੇ ਲਈ। ਹਾਂਜੀ, ਆ ਗਏ ਤੇਰੇ ਘਰੇ, ਲਿਓ ਵਾਸਤੇ ਰੋਟੀ ਲੱਸੀ ਲੈ ਆਂਦੀ। ਆ ਜਾ ਲਿਓ ਬੇਟਾ, ਜਲਦੀ ਅੰਦਰ। ਇੱਕ ਮਿੰਟ ਬਈ, ਰੋਟੀ ਲੱਸੀ ਪਾ। ਆ ਜਾ ਬੇਟਾ, ਖਾ ਰੋਟੀ, ਫਿਰ ਪਾਵਾਂਗੇ ਲੱਸੀ ਤੇ ਭਿਉਂਦੇ ਆ ਬਦਾਮ ਵਗੈਰਾ। ਮੈਂ ਬਸ ਆਉਂਦੇ ਆ ਤੇ ਕੋਈ 2-2 ਘੰਟਾ ਤੋਂ ਉੱਠ ਕੇ ਕਬੂਤਰੀ ਵੇਖਣੀ ਹੋਇਆ ਕਰੂਗੀ ਹਨਾ, ਜਾਂ ਬਸ ਪਾਣੀ ਦੀ ਤੱਕ ਲੈ ਲਈ ਵੀ ਇੰਨੇ ਕੁ ਟਾਈਮ ਨੂੰ ਵਿਹਲੀ ਹੋਊਗੀ, ਇੰਨੇ ਕੁ ਟਾਈਮ ਤੱਕ ਦੇਣਾ ਆਪਾਂ, ਤੇ ਉਹ 2 ਘੰਟੇ ਤੋਂ ਉੱਠਣ ਦੀ ਵੀ ਕੋਈ ਲੋੜ ਨਹੀਂ। ਬਾਕੀ ਥੋੜੇ ਬੱਦਲ ਜੇ ਵੀ ਗਰਜ ਰਹੇ ਨੇ ਤੇ ਹਵਾਵਾਂ ਚੱਲ ਰਹੀਆਂ, ਤੇ ਮੈਨੂੰ ਐਵੇਂ 2 ਘੰਟੇ ਨੀਂਦ ਪੂਰੀ ਕਰ ਲੈ ਤੇ ਲਾਈਟ ਚ ਆਵੜੇ ਤੋਂ ਬਹੁਤ ਔਖਾ ਹੋ ਜਾਂਦਾ।